ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। THAR ਵਾਲੀ ਮਹਿਲਾ ਕਾਂਸਟੇਬਲ ਯਾਨੀ ਅਮਨਦੀਪ ਕਾਂਸਟੇਬਲ ਆ ਜਿਹੜੀ ਅ, ਬਠਿੰਡਾ ਪੁਲਿਸ 'ਚ ਪਿਛਲੇ ਦਿਨੀ ਦੋ ਤਰੀਕ ਨੂੰ ਉਸ ਨੂੰ ਚਿੱਟੇ ਸਮੇਤ THAR ਦੇ ਵਿੱਚੋਂ ਜਿਹੜਾ ਗ੍ਰਿਫਤਾਰ ਕਰ ਲਿਆ ਸੀ, ਕਾਬੂ ਕਰ ਉਸ ਤੇ ਮਾਮਲਾ ਦਰਜ ਕਰਕੇ ਇੱਕ ਦਿਨ ਦਾ ਰਿਮਾਂਡ ਲਿਆ ਗਿਆ, ਫਿਰ ਦੋ ਦਿਨ ਦਾ ਰਿਮਾਂਡ ਲਿਆ ਤੇ ਅੱਜ ਉਹਨੂੰ ਫੇਰ ਪੇਸ਼ ਕੀਤਾ। ਅੱਜ ਦੋ ਦਿਨ ਦਾ ਹੋਰ ਰਿਮਾਂਡ ਲਿਆ ਗਿਆ। ਐਸਪੀ ਸਿਟੀ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਦੋ ਦਿਨ ਦਾ ਹੋਰ ਰਿਮਾਂਡ ਲਿਆ ਗਿਆ ਤੇ ਉਸ ਤੋਂ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅਸੀਂ ਉਹਨਾਂ ਤੋਂ ਪੁੱਛਿਆ ਕਿ ਜਿਹੜੀ ਅ, ਸੁਣਨ ਵਿੱਚ ਆ ਰਿਹਾ ਸੀ ਵੀ ਚੰਡੀਗੜ੍ਹੋਂ ਵੀ ਜਿਹੜੀਆਂ ਕੁਝ ਟੀਮਾਂ ਆਈਆਂ ਜਿਨ੍ਹਾਂ ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਉਹਨਾਂ ਨੇ ਕਿਹਾ ਬਿਲਕੁਲ ਵੀ ਸਾਡੇ ਵੱਲੋਂ ਵੱਖ-ਵੱਖ ਟੀਮਾਂ ਇਸ ਮਾਮਲੇ ਨੂੰ ਲੈ ਕੇ ਜਾਂਚ ਕਰ ਰਹੀਆਂ ਨੇ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਵੀ ਉਸ ਦੇ ਨਾਮ ਜਿਹੜਾ ਸਾਥੀ ਆ ਬਲਵਿੰਦਰ ਸਿੰਘ ਸੋਨੂ, ਉਹਦੇ ਖਿਲਾਫ ਵੀ ਇੱਕ ਕੋਰਟ ਵਿੱਚ ਜਿਹੜਾ ਝਗੜਾ ਹੋਇਆ ਸੀ, ਉਸਨੇ ਆਪਣੀ ਪਤਨੀ ਨਾਲ ਜਿਹੜੀ ਕਹਿੰਦੀ ਸੀ ਵੀ ਮੇਰਾ ਪਤੀ ਆ, ਅ, ਜਿਹੜੀ ਗੁਰਮੀਤ ਕੌਰ, ਉਹਦੇ ਨਾਲ ਝਗੜਾ ਹੋਇਆ। ਉਸ ਮਾਮਲੇ ਵਿੱਚ ਮਹਿਲਾ ਕਮਿਸ਼ਨ ਨੇ ਵੀ ਨੋਟਿਸ ਲਿਆ ਸੀ ਤੇ ਔਰ ਬਠਿੰਡਾ ਪੁਲਿਸ ਤੋਂ ਪੁੱਛਿਆ ਸੀ ਵੀ ਕੀ ਕਾਰਵਾਈ ਕੀਤੀ ਜਾ ਰਹੀ ਹੈ। ਦੂਸਰੇ ਪਾਸੇ ਜਿਹੜਾ ਬਲਵਿੰਦਰ ਸਿੰਘ ਸੋਨੂ ਆ ਉਸ ਤੇ ਮਾਮਲਾ ਦਰਜ ਕਰ ਰਿਹਾ ਸੀ, ਪਰ ਹੁਣ ਬਠਿੰਡਾ ਪੁਲਿਸ ਉਸ ਦੀ ਭਾਲ ਕਰ ਰਹੀ ਹੈ, ਕਿਉਂਕਿ ਭਾਵੇਂ ਕਿ ਹਾਈ ਪ੍ਰੋਫਾਈਲ ਕੇਸ ਨਾਲ ਰਿਲੇਟਡ ਸੀਗਾ ਉਸ ਦਾ, ਕਿਉਂਕਿ ਅਮਨਦੀਪ ਵੱਲੋਂ ਲਗਾਤਾਰ ਉਸ ਦੇ ਨਾਲ ਰਹਿਣ ਦੀਆਂ ਗੱਲਾਂ ਚਰਚਾਵਾਂ ਚੱਲ ਰਹੀਆਂ ਸਨ ਤੇ ਗੁਰਮੀਤ ਕੌਰ ਵੱਲੋਂ ਵੀ ਆਰੋਪ ਲਾਏ ਜਾ ਰਹੇ ਸੀ। ਪਿਛਲੇ ਸਮੇਂ ਵੀ ਖਬਰਾਂ ਵੀ ਚੱਲੀਆਂ ਸੀ ਵੀ ਇਹ ਜਿਹੜਾ ਮੇਰਾ ਪਤੀ ਆ ਉਸ ਨਾਲ ਰਹਿੰਦਾ ਤੇ ਇਸ ਕਰਕੇ ਇਹ ਚਿੱਟੇ ਦਾ ਕਾਰੋਬਾਰ ਕਰਦੇ ਆ। ਪਰ ਕਿਤੇ ਨਾ ਕਿਤੇ ਬਠਿੰਡਾ ਪੁਲਿਸ ਵੱਲੋਂ ਇਸ ਕੰਮ 'ਚ ਕੁਤਾਹੀ ਵਰਤੀ ਗਈ ਆ, ਕਿਉਂਕਿ ਉਹ ਉਸ ਸਮੇਂ ਕੋਰਟ ਵਿੱਚ ਸੀਗਾ, ਉਹਨੇ ਆਪਣੀ ਪ- ਪਤਨੀ ਨਾਲ ਲੜਾਈ ਝਗੜਾ ਵੀ ਕੀਤਾ, ਕੁੱਟਮਾਰ ਵੀ ਕੀਤੀ, ਮਾਮਲਾ ਵੀ ਦਰਜ ਕੀਤਾ, ਪਰ ਉਹ ਫਰਾਰ ਹੋ ਗਿਆ। ਹੁਣ ਬਠਿੰਡਾ ਪੁਲਿਸ ਦੇ ਹੱਥ ਨਹੀਂ ਲੱਗ ਰਿਹਾ ਤੇ ਲਗਾਤਾਰ ਉਸ ਨੂੰ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਆ। ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਮਿਲੀ ਆ ਕਿ ਬੀਤੀ ਰਾਤ ਤੋਂ ਯਾਨੀ ਰਾਤ ਤੱਕ ਉਹ ਬਠਿੰਡੇ ਜਿਹੜੀ ਗੁਰਮੀਤ ਕੌਰ ਆ, ਜਿਸ ਜੋ ਲਗਾਤਾਰ ਆਰੋਪ ਲਾ ਰਹੀ ਸੀ, ਵੀਡੀਓ ਵੀ ਵਾਇਰਲ ਕਰ ਲਈ ਸੀ, ਹੁਣ ਉਹ ਵੀ ਪੁਲਿਸ ਦੀ ਪਹੁੰਚ ਤੋਂ ਬਾਹਰ ਦੱਸੀ ਜਾ ਰਹੀ ਆ। ਹੁਣ ਜਿਹੜਾ ਵੱਡਾ ਪੁਲਿਸ ਲਈ ਸਿਰਦਰਦੀ ਬਣਿਆ, ਜੇ ਸੂਤਰਾਂ ਦੀ ਹਵਾਲੇ ਦੀ ਗੱਲ ਕੀਤੀ ਜਾਵੇ ਤਾਂ ਉਹ ਜਿਹੜੀਆਂ ਵੀਡੀਓ ਆ ਉਹ ਪੁਲਿਸ ਲਈ ਸਰਦਰਦੀ ਬਣੀਆਂ ਹੋਈਆਂ। ਗੁਰਮੀਤ ਕੋਲੇ ਜਿਹੜੀ ਸ਼ੰਕਾ ਜਤਾਈ ਜਾ ਰਹੀ ਆ, ਜਾਂ ਇਸ ਵੱਲੋਂ ਸ਼ੰਕਾ ਜਤਾਈ ਜਾ ਰਹੀ ਆ ਵੀ ਗੁਰਮੀਤ ਕੌਰ ਕੋਲੇ ਜਿਹੜੀਆਂ ਵੀਡੀਓ ਦੱਸੀਆਂ ਜਾ ਰਹੀਆਂ ਵੀ ਉਹਦੇ ਕੋਲੇ ਜਿਹੜੀਆਂ ਆਪੱਤੀਜਨਕ ਵੀਡੀਓ ਅਧਿਕਾਰੀਆਂ ਦੀਆਂ ਹੋ ਸਕਦੀਆਂ ਜਾਂ ਹੋਰ ਕਿਸੇ ਦੀਆਂ ਹੋ ਸਕਦੀਆਂ, ਉਸ ਨੂੰ ਲੈ ਕੇ ਪੁਲਿਸ ਵਾਸਤੇ ਜਿਹੜੀਆਂ ਚਿੰਤਾਵਾਂ ਵਧੀਆਂ ਹੋਈਆਂ ਤੇ ਲਗਾਤਾਰ ਦੇਰ ਸ਼ਾਮ ਤੱਕ ਜਾਂ ਰਾਤ ਤੱਕ ਪੁਲਿਸ ਗੁਰਮੀਤ ਦੇ ਯਾਨੀ ਪੈੜ ਦਬਦੀ ਰਹੀ ਤੇ ਉਸ ਤੋਂ ਪੁੱਛ-ਦੱਸ ਵੀ ਅਨਆਫੀਸ਼ੀਅਲੀ ਤੌਰ ਤੇ ਕਰਦੀ ਰਹੀ ਵੀ ਜਿਹੜੀਆਂ ਵੀਡੀਓ ਕੀ ਤੇਰੇ ਕੋਲ ਹੈ ਤਾਂ ਨਹੀਂ। ਪਰ ਹੁਣ ਪਤਾ ਲੱਗਿਆ ਵਾ ਸੂਤਰਾਂ ਮੁਤਾਬਕ ਜਿਹੜੀ ਗੁਰਮੀਤ ਕੌਰ ਆ ਉਹ ਵੀ ਪੁਲਿਸ ਤੋਂ ਪਹੁੰਚ ਤੋਂ ਬਾਹਰ ਚਲੀ ਗਈ ਆ, ਕਿਉਂਕਿ ਉਹ ਵੀ ਡਰਦੀ ਆ ਵੀ ਪੁਲਿਸ ਉਸ ਨੂੰ ਉਲਝਾ ਨਾ ਲਵੇ ਜਾਂ ਪੁਲਿਸ ਨੇ ਕੋਈ ਅ, ਹੋ ਸਕਦਾ ਮੀਟਿੰਗ ਵੀ ਕੀਤੀ ਸੀ ਐਸਐਸਪੀ ਬਠਿੰਡਾ ਨਾਲ, ਸੁਣਨ ਵਿੱਚ ਆਇਆ। ਇਸ ਨੂੰ ਲੈ ਕੇ ਹੁਣ ਉਹ ਵੀ ਪੁਲਿਸ ਤੋਂ ਬਾਹਰ ਆ ਤੇ ਜਿਹੜਾ ਬਲਵਿੰਦਰ ਸਿੰਘ ਆ ਸੋਨੂ ਆ, ਜਿਹੜਾ ਕਿ ਕਾਂਸਟੇਬਲ ਦਾ ਸਾਥੀ ਮੰਨਿਆ ਜਾਂਦਾ, ਉਹ ਵੀ ਪੁਲਿਸ ਦੀ ਪਹੁੰਚ ਤੋਂ ਬਾਹਰ ਆ। ਕਿਤੇ ਨਾ ਕਿਤੇ ਪੁਲਿਸ ਨੇ ਉਸ ਸਮੇਂ ਜੇ ਉਸ ਨੂੰ ਫੜ ਲਿਆ ਜਾਂਦਾ ਤਾਂ ਹੋ ਸਕਦਾ ਕੋਈ ਵੱਡੇ ਖੁਲਾਸੇ ਹੋ ਸਕਦੇ। ਪਰ ਹੁਣ ਅਮਨਦੀਪ ਕੌਰ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤੇ ਦੋ ਦਿਨ ਦਾ ਰਿਮਾਂਡ ਲਿੱਤਾ ਗਿਆ। ਹੁਣ ਆਉਣ ਵਾਲੇ ਸਮੇਂ 'ਚ ਕੀ ਖੁਲਾਸੇ ਹੁੰਦੇ ਨੇ, ਕੀ ਉਸ ਦੇ ਖਿਲਾਫ ਕਾਰਵਾਈ ਹੁੰਦੀ ਆ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਹੋਊਗਾ। ਪਰ ਚਰਚਾ ਮੈਂ ਇਸ ਗੱਲ ਨੂੰ ਲੈ ਕੇ ਚੱਲ ਰਹੀ ਹਾਂ ਵੀ ਪੁਲਿਸ ਇਸ ਕੇਸ ਨੂੰ ਸਮੇਟਣਾ ਚਾਹੁੰਦੀ ਆ, ਇਹ ਉਸ ਸਿਰਫ ਜਿਹੜੀਆਂ ਚਿੱਟੇ ਦੇ ਮਾਮਲਾ ਦਰਜ ਕੀਤਾ ਉਸ ਤੱਕ ਹੀ ਰੱਖਣਾ ਚਾਹੁੰਦੀ ਆ। ਜਿਹੜੀਆਂ ਵੱਡੀਆਂ ਚਿੰਤਾਵਾਂ ਪੁਲਿਸ ਲਈ, ਉਹ ਜਿਹੜੀਆਂ ਆਪੱਤੀਜਨਕ ਵੀਡੀਓ ਜਿਹੜੀਆਂ ਸੁਣਨ ਵਿੱਚ ਆਉਂਦੀਆਂ ਉਸ ਨੂੰ ਲੈ ਕੇ ਹਨ।
ਸਰ, ਕੀ ਕਹਿਣਾ ਚਾਹੁੰਦਾ ਜੀ ਅਦਾਲਤ ਪੇਸ਼
ਅੱਜ ਜਿਹੜਾ ਸਾਡੇ ਪੈਂਹਠ ਨੰਬਰ ਮੁਕੱਦਮਾ ਦਰਜ ਹੈਗਾ ਥਾਣਾ ਕਨਾਲ ਕਲੋਨੀ ਦੇ ਵਿੱਚ, ਅਕਿਊਜ਼ ਸਾਡੇ ਕੋਲ ਪੁਲਿਸ ਰਿਮਾਂਡ ਤੇ ਚੱਲ ਰਿਹਾ ਸੀਗਾ। ਅੱਜ ਅਸੀਂ ਦੁਬਾਰਾ ਉਹਨੂੰ ਪੁਲਿਸ ਅ, ਪੇਸ਼ ਕੀਤਾ ਹੈ ਤੇ ਮਾਣਯੋਗ ਜੱਜ ਸਾਹਿਬ ਤੋਂ ਸਾਨੂੰ ਅਸੀਂ ਪੁਲਿਸ ਰਿਮਾਂਡ ਵਾਸਤੇ ਰਿਕੁਐਸਟ ਕੀਤੀ ਸੀ, ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ। ਬਾਕੀ ਜਿਹੜੀ ਫਰਦਰ ਅਸੀਂ ਇਨਵੈਸਟੀਗੇਸ਼ਨ ਪੁਲਿਸ ਰਿਮਾਂਡ ਦੌਰਾਨ ਕਰਾਂਗੇ।
ਪਿਛਲੇ ਦਿਨ ਰਿਮਾਂਡ ਦੇ ਵਿੱਚ ਦੱਸ
ਦੇਖੋ, ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਨਵੈਸਟੀਗੇਸ਼ਨ ਦੇ ਵਿਸ਼ਾ ਨੇ, ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਦੀ ਜਿਹੜੀ ਚੀਜ਼ਾਂ ਨੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਐਸ ਪਰ ਬੀਐਨਐਸਐਸ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ and then we file find file ਦਾ ਚਲਾਨ, ਉਸ ਤੋਂ ਬਾਅਦ ਅਸੀਂ ਤੁਹਾਨੂੰ ਸਾਰੇ ਸ਼ੇਅਰ ਕਰਾਂਗੇ।
ਵਿਦੇਸ਼ੀ ਗਿਫਟ ਨੇ ਜਿਹੜੇ ਸੁਣਿਆ ਕਿ ਉਹ ਵੀ ਉੱਥੋਂ ਆਏ ਨਹੀਂ ਕਰ ਸਕਦੇ ਸੀ ਇਸ ਇੰਟਰਨੈਸ਼ਨਲ।
ਦੇਖੋ, ਮੈਂ ਪਹਿਲਾਂ ਵੀ ਕਿਹਾ ਕਿ ਜਿਹੜੀ ਚੀਜ਼ਾਂ ਇਨਵੈਸਟੀਗੇਸ਼ਨ ਦੇ ਵਿਸ਼ਾ ਹੁੰਦੀਆਂ ਨੇ, ਉਹ ਅਸੀਂ ਪ੍ਰੀਲਿਮਿਨਰੀ ਸਟੇਜ ਤੇ ਉਹਦੇ ਬਾਰੇ ਕਮੈਂਟ ਨਹੀਂ ਕਰ ਸਕਦੇ, ਦੱਸ ਨਹੀਂ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਡੈਫੀਨਿਟਲੀ ਸ਼ੇਅਰ ਕਰਾਂਗੇ।
ਦੂਸਰੀ ਵਿਅਕਤੀ ਕੋਈ ਆਪ ਗ੍ਰਿਫਤਾਰੀ
ਆ ਉਹਦੇ ਵਾਸਤੇ ਸਾਡੀਆਂ ਟੀਮ ਜਿਹੜੀ ਹੈਗੀਆਂ ਨੇ ਰੇਡ ਵਾਸਤੇ ਲੱਗੀਆਂ।
ਤੇ ਚੰਡੀਗੜ੍ਹ ਕੋਈ ਟੀਮਾਂ ਵੀ ਜਾਂਚ ਕਰ ਰਹੀ ਹੈ?
ਸਾਡੀਆਂ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਨੇ, ਅਹ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਚੰਡੀਗੜ੍ਹ ਤੋਂ ਕੋਈ ਟੀਮ ਆਈ ਹੈ ਜਾਂਚ ਵਾਸਤੇ?
ਮੈਂ ਪਹਿਲਾਂ ਵੀ ਦੱਸਿਆ ਵੀ ਅਸੀਂ ਕਾਫੀ ਐਂਗਲਸ ਤੋਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸੋ ਸਾਰੇ ਐਂਗਲਾਂ ਤੋਂ ਜਿੰਨਾ ਤੱਕ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਮੈਂ ਕਮੈਂਟ ਨਹੀਂ ਕਰ ਸਕਦਾ।